ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੀਰੇ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਨੇੜੇ ਸਾਦਕ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ, ਤੇ ਬਹੁਤ ਹੀ ਸਾਫ ਸੁਥਰਾ ਬਾਈ ਹਰਾਂ ਦਾ ਵਪਾਰ ਆ। ਤੇ ਅੱਜ ਚਾਰਾਂ ਪਸ਼ੂਆਂ ਦੀ ਵੀਡੀਓ ਕਵਰ ਕਰਨੀ ਸੀ। ਤੇ ਇੱਥੋਂ ਦੋਸਤੋ ਤੁਹਾਨੂੰ ਜੱਜਮੈਂਟ ਹੋ ਜਾਣਾ ਚਾਹੀਦਾ ਵੀ ਇੰਨੇ ਚਿਰ ਦੇ ਵਿੱਚ ਦੋ ਵੈੜਾਂ ਇਹਨਾਂ ਦੀਆਂ ਸੇਲ ਹੋ ਗਈਆਂ। ਆਹ ਚੈੱਕ ਪਾਸ ਵੀ ਕਰ ਗਿਆ ਬਾਈ, ਤੇ ਇਹ ਬਾਈ ਟੀਟੂ ਆ ਬੀਲੇ ਵਾਲੇ ਦਾ, ਉਹਨੇ ਇਹ ਲਈ ਆ। ਤੇ ਆਹ ਜੇਰ ਆ ਇਹਦੀ, ਇਹ ਵਿਕ ਚੁੱਕੀ ਆ। ਇੱਕ ਆਹ ਗਿਰ ਸੀ ਸਾਹਮਣੇ, ਇਹ ਵੀ ਬਿਲਕੁਲ ਜਾਇਜ਼ ਰੇਟ ਤੇ ਬਾਈ ਨੇ ਦਿੱਤੀ ਆ। ਤੇ ਅੱਜ ਦੋ ਪਸ਼ੂ ਰਹਿ ਗਏ ਦੋਸਤੋ ਵੀਡੀਓ ਦੇ ਲਈ। ਇੱਕ ਤਾਂ ਆ ਜਿਹੜੀ HF ਵੈੜ ਆ ਸੂਈ ਸਵਾਈ, ਤੇ ਇੱਕ ਪਰਲੇ ਪਾਸੇ ਕੱਟੀ ਖੜੀ ਆ ਦੋਸਤੋ ਖੀਰੀ। ਤੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਦੋਸਤੋ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਦਿੰਨੇ ਆ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਕੁਲਬੀਰ ਸਿੰਘ ਜੀ, ਪਿੰਡ ਵੀਰੇਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ, ਨੇੜੇ ਸਾਦਕ ਤੋਂ 7 ਕਿਲੋਮੀਟਰ ਆ।
ਠੀਕ ਹੈ ਜੀ, ਠੀਕ ਹੈ ਜੀ,
ਮੇਨ ਲੋਕੇਸ਼ਨ ਹੈ ਜਿਹੜੀ ਜੰਡ ਸਾਹਿਬ ਗੁਰਦੁਆਰਾ ਜੀ, ਇਤਿਹਾਸਕ ਗੁਰਦੁਆਰਾ, 1 ਕਿਲੋਮੀਟਰ ਉੱਥੋਂ ਪਿੰਡ ਸਾਡਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ। ਤੇ ਆਪਣਾ ਨਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ।
98725 29109 ਜੀ।
98725 29109।
ਹਾਂਜੀ, 29109। ਹਾਂਜੀ।
ਤੇ ਇਹ ਗਾਂ ਫਿਰ ਬਾਈ ਤਾਜੀ ਸੂਈ ਆ?
ਇਹਨੂੰ ਜੀ 26-27 ਦਿਨ ਹੋ ਗਏ, ਮਹੀਨੇ ਦੇ ਲਗਭਗ ਕਹਿੰਦੇ।
ਮਹੀਨਾ ਹੀ ਮੰਨੋ।
ਹਾਂਜੀ ਹਾਂਜੀ।
ਤੇ ਠੰਡਾ ਦੁੱਧ ਹੁਣੇ ਕਿੰਨਾ ਪਾ ਦਿੰਦੀ ਆ ਤਿਆਰ?
ਇਹਦਾ ਜੇ ਮਨਾਉਣਾ ਹੋਵੇ ਤਾਂ ਆਪਾਂ ਜੀ 24 ਵੀ ਮਨਾ ਸਕਦੇ, ਪਰ ਜਿਹੜਾ ਗਰੰਟੀ 22 ਕਿਲੋ ਦੀ ਆ।
ਠਾਰ ਕੇ ਦੁੱਧ ਠੰਡਾ ਜਾਣੀ।
ਹਾਂਜੀ ਹਾਂਜੀ ਹਾਂਜੀ, ਬਿਨਾ ਜਿਹੜਾ ਠੰਡਾ ਦੁੱਧ ਕਹਿ ਸਕਦੇ।
ਹਾਂ, ਤੇ ਆਪਣਾ ਫਿਰ ਵਪਾਰ ਲਾਈਨ ਦਾ ਹੀ ਕੰਮ ਆ ਨਾ ਬਾਈ।
ਹਾਂਜੀ ਹਾਂਜੀ
ਤੇ ਅੱਜ ਫਿਰ ਚਾਰ ਨਗਾਂ ਦਾ ਆਪਣਾ ਵੀਡੀਓ ਸੀ ਤੇ ਦੋ ਆਪਣੇ ਸੇਲ ਹੋ ਗਏ।
ਹਾਂਜੀ। ਤੁਹਾਨੂੰ ਜਦੋਂ 9 ਵਜੇ ਫੋਨ ਕੀਤਾ ਜੀ, ਉਦੋਂ ਚਾਰੇ ਯਾਨੀ ਕਿ ਆਪਣੇ ਘਰੇ ਸੀ, ਤੇ ਉਸ ਤੋਂ ਬਾਅਦ ਫੋਨ ਕਰਦੇ ਕਰਦੇ ਇੱਕ ਗਿਰ ਅੱਛੀ ਆਈ, ਪਹਿਲਣ ਗੱਭਣ ਸੀ, ਉਹ ਵਿਕ ਗਈ ਜੀ, ਉਹ ਬੁਢਲਾਡੇ ਵਾਲੇ ਲੈ ਗਏ ਇੱਥੇ ਜਸਵਿੰਦਰ ਬੁਢਲਾਡੇ ਤੋਂ ਵਾਲੇ ਸਾਧ।
ਹਾਂਜੀ ਹਾਂਜੀ, ਠੀਕ ਹੈ। ਤੇ ਇੱਕ ਆਹ ਵਿਕ ਗਈ
ਇੱਕ ਇਹ ਔਲਖ ਨੇ ਲੈ ਲਈ ਜੀ, ਬੀਲੇ ਵਾਲੇ ਵਾਲੇ।
ਬੀਲੇ ਵਾਲੇ ਵਾਲੇ।
ਹਾਂਜੀ,
ਠੀਕ ਹੈ ਜੀ। ਤੇ ਇਹ ਚੈੱਕ ਪਾਸ ਵੀ ਬਾਈ ਕਰ ਗਿਆ।
ਕਰ ਗਿਆ। ਹਾਂਜੀ, ਆਵੇ ਇੱਥੇ ਹੁਣ।
ਤੇ ਆਹਾ ਦੋਸਤੋ ਜੇਰੇ ਦੀ ਪਈ ਆ। ਤੇ ਇਹਦੇ ਬਾਈ ਕਿੰਨੇ ਕੁ ਦਿਨ ਜਾਂ ਕਿੰਨਾ ਕੁ ਦੁੱਧ ਕੱਢਦੀ? 18 24 ਲੀਟਰ।
ਨਹੀਂ ਜੀ, 24 ਲੀਟਰ ਦੁੱਧ ਹੈ, ਪਰ ਆਪਾਂ 22 ਕਿਲੋ ਦੀ ਗਰੰਟੀ ਦਿੰਨੇ ਆ।
ਠੀਕ ਹੈ ਜੀ, ਠੀਕ ਹੈ। ਤੇ ਮੂੰਹ ਮੱਥਾ ਦੋਸਤੋ ਇਹਦਾ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਦੂਜਾ ਸੂਆ।
ਇਹ ਦੂਜਾ ਸੂਆ ਜੀ। ਹਾਂਜੀ, ਇਹਦੇ ਮਗਰ ਵੱਛੀ ਸੀ, ਉਹ ਦੇਤੀ ਆਪਾਂ ਵੀ ਕੋਈ ਸੱਜਣ ਬੇਲੀ ਸੀ, ਉਹ ਆਂਹਦਾ ਮੈਂ ਰੱਖਣੀ, ਉਹ ਲੈ ਗਿਆ ਜੀ।
ਅੱਛਾ ਜੀ, ਠੀਕ ਆ ਜੀ। ਇਹ ਸੀਲ ਠੰਡੀ ਆ, ਫਿਰ ਉਹੀ ਮਿਲ ਪੈਂਦੀ ਹੋਣੀ।
ਫੁੱਲ ਇਹ ਘਰ ਦੀ ਵਹਿੜ ਹੈ ਜੀ, ਇਹ ਆਪਣੀ ਵਪਾਰ ਵਾਲੀ ਨਹੀਂ, ਇਹ ਘਰ ਦੀ ਹੈ, ਇਹ ਖਰੀਦੀਆਂ ਵੀ ਅਸੀਂ।
ਠੀਕ ਆ ਜੀ, ਠੀਕ ਠੀਕ ਹੈ। ਇਹ ਦੂਜੀਆਂ ਖਰੀਦੀਆਂ ਸੀ।
ਹਾਂਜੀ ਹਾਂਜੀ।
ਇੱਕ ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ ਦੋਸਤੋ।
ਚੰਗੀ ਸੋਹਣੀ ਨਸਲ ਦੀ ਵੈੜ ਆ ਤੇ ਰੰਗ ਬਾਜ ਆ, ਥਣ ਹਵਾਨੇ ਦੀ ਵੀ ਸਾਫ਼ ਆ। ਤੇ ਦੁੱਧ ਬਾਈ ਨੇ ਜਿੰਨਾ ਦੱਸਿਆ ਦੋਸਤੋ ਓਨਾ ਹੀ ਨਿਕਲੂਗਾ, ਕੋਈ ਕਿਰਾਇਆ ਲਾ ਕੇ ਆਵੇ ਇੰਨੀ ਵਾਰ ਤੇਲ ਫੂਕ ਕੇ, ਇਹ ਨਾ ਹੋਊਗੀ ਵੀ ਬਾਈ ਜਿੰਨੀ ਗੱਲ ਦੱਸੀ ਆ ਉਹ ਨਾ ਨਿਕਲੂਗੀ। ਦੇਖ ਸਕਦੇ ਹੋ ਵਿਰਲਾ ਬਹੁਤਾ ਥਣ ਤੇ ਮਿਲਕ ਵੇਨ ਦੀ ਨਿਗਾਹ ਮਾਰ ਲਿਓ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ, ਤੋੜ ਕੇ ਵੀ ਤੁਹਾਨੂੰ ਵਿਖਾਵਾਂਗੇ। ਫੁੱਟਬਾਲ ਵਾਂਗੂ ਦੋਸਤੋ ਹਵਾਨਾ ਪਿਛਲੇ ਪਾਸੇ ਨੂੰ ਨਿਕਲਿਆ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਦੋਨੇ ਲੜੀਆਂ ਇੱਕੋ ਜਿਹੀਆਂ ਤੇ ਦੋਨਾਂ ਪਾਸਿਆਂ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ। ਮਿਲਕ ਵੇਨ ਇੱਧਰ ਵੀ ਚੰਗੀ ਆ, ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਤੇ ਕੱਦ ਕਾਠ, ਰੀੜ੍ਹ ਦੀ ਹੱਡੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਿੱਧੀ ਗਜ ਵਰਗੀ ਆ। ਸੋਹਣਾ ਪਿੱਠ ਪੁੜਾ ਬਾਈ, ਖੋਲ ਕੇ ਤੋਰ। ਲਓ ਵੀ ਮਿੱਤਰੋ, ਆ ਕੇ ਤੁਸੀਂ ਦੇਖੋਗੇ ਵੈੜ ਤੁਹਾਡੇ ਪਸੰਦ ਆਊਗੀ। ਦੂਜਾ ਸੂਆ ਹੈ, ਡਿਟੇਲ ਸਾਰੀ ਆਪਾਂ ਨੂੰ ਬਾਈ ਨੇ ਦੇ ਦਿੱਤੀ ਆ। ਬਾਕੀ ਦੋਸਤੋ ਕਈ ਤਰ੍ਹਾਂ ਦਾ ਹੁੰਦਾ ਵਪਾਰ, ਜਿਹੜਾ ਸੱਚ ਬੋਲ ਕੇ ਵਪਾਰ ਕਰਨਾ ਨਾ ਉਹਦੀ ਉਮਰ ਲੰਮੀ ਹੁੰਦੀ ਹੈ। ਝੂਠ ਮਾਰ ਕੇ ਵਪਾਰ ਕਰਨ ਵਾਲਾ ਬਾਹਲਾ ਲੰਮਾ ਸਮਾਂ ਨਹੀਂ ਵਪਾਰ ਕਰ ਸਕਦਾ। ਬਾਈ ਹਰਾਂ ਦੀਆਂ ਘਰੋਂ ਸਿੱਧੇ ਵਪਾਰੀ ਲੈ ਜਾਂਦੇ, ਕਿਉਂਕਿ ਰੋਟੀ ਛੱਡ ਕੇ ਇਹ ਮਤਲਬ ਪਸ਼ੂ ਦੇ ਦਿੰਦੇ ਆ। ਬਾਈ ਜੀ ਕੀ ਮੁੱਲ ਰੱਖਿਆ ਇਹਦਾ?
ਇਹਦਾ ਮੁੱਲ ਜੀ 78,000 ਹੈ।
ਮਾਨਤਾਨ ਹੋ ਜੂ ਬਈ 78,000?
ਉਹਦੇ ਵਿੱਚ ਹੋ ਜੂ ਮਾਨ।
ਲਓ ਵੀ 78,000 ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਤੇ ਇਸ ਤੋਂ ਅੱਗੇ ਦੋਸਤੋ ਆ ਝੋਟੀ ਆ ਖੀਰੀ, ਇਹਦੀ ਡਿਟੇਲ ਬਾਈ ਜੀ ਦਿਓ ਜੀ।
ਇਹ ਜੀ 2.25 ਸਾਲ ਦੀ ਹੈ।
2.25 ਸਾਲ ਦੀ।
ਹਾਂਜੀ, ਇਹ ਆਪਣੇ ਘਰ ਦੀ ਝੋਟੀ ਹੈ ਜੀ।
ਇਹ ਵੀ ਘਰ ਦੀ ਆ।
ਹਾਂਜੀ।
ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਇਹ 14-15 ਕਿਲੋ ਦੁੱਧ ਸੀਗਾ ਇਹਦੀ ਮਾਂ ਥੱਲੇ। ਵਧੀਆ ਚੰਗੀ ਸ਼ੌਕੀਨ ਸੀ।
14।
ਉਹ ਵੀ ਐਤਕੀ ਰਾਮ ਨੂੰ, ਕਿੰਗਰਿਆਂ ਵਾਲਾ ਰਾਮ ਆ ਜਿਹੜਾ, ਉਹਨੂੰ ਸੇਲ ਕੀਤੀ ਹੈ।
ਠੀਕ ਹੈ, ਠੀਕ ਆ ਜੀ। ਵਾਹ ਜੀ ਵਾਹ। ਲਓ ਵੀ ਮਿੱਤਰੋ, ਛੋਟਾ ਸਿੰਗ ਆ, ਖੀਰੀ ਮੂੰਹੋਂ ਆ, 2 ਸਾਲ ਉਮਰ ਆ ਦੋਸਤੋ। ਥਣ ਇਹਦਾ ਵਿਖਾਉਣੇ ਆ ਤੁਹਾਨੂੰ, ਪੂਛ ਦਾ ਦੁੰਬ ਥੋੜਾ ਜਿਹਾ ਥੱਲੋਂ ਚਿੱਟਾ ਹੈ ਤੇ ਬਾਕੀ ਜੈਡ ਬਲੈਕ ਹੈ ਦੋਸਤੋ। ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਥਣ ਲੱਗਿਆ, ਮੋਟਾ ਮੋਟਾ ਤੇ ਚੰਗਾ ਹਵਾਨਾ ਤਿਆਰ ਕਰੂਗੀ। ਪਿੱਠ ਪੁੜਾ ਵੀ ਬਹੁਤ ਸ਼ਾਨਦਾਰ। ਤੇ ਇਹਦਾ ਬਾਈ ਜੀ ਕੀ ਪ੍ਰਾਈਸ ਰੱਖਿਆ, ਮੁੱਲ ਰੱਖਿਆ?
ਇਹਦਾ ਮੁੱਲ 42,000 ਹੈ ਜੀ।
ਤੇ ਮਾਨਤਾਨ ਹੋ ਜੂ 42,000?
ਇਹਦੇ ਚੋਂ ਵੀ ਮਾਨਤਾਨ ਕਰਾਂਗੇ।
ਲਓ ਵੀ 42,000 ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਦੋਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆ ਤੇ ਬਾਈ ਜੀ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਹੈ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲਦਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਕਿੱਦਾਂ ਦੀ ਲੱਗੀ ਵੀਡੀਓ ਦੋਸਤੋ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਦੋਸਤੋ, ਧੰਨਵਾਦ।